ਚੰਦ ਤੋਂ ਵੀ ਖੜ ਕੇ ਦਿਸ ਜਾਵੇ, ਪਰ ਇਸ ਕੰਧ ਤੋਂ ਮਹਾਨ ਕੰਧ ਸਰਹੰਦ ਵਾਲੀ, ਜਿਸ ਨੂੰ ਦੇਖ ਕੇ ਹਰ ਅੱਖ ਰਿਸ ਜਾਵੇ, ਭਾਵ ਨਮ ਹੋ ਜਾਵੇ। ਉਸ ਵੇਲੇ ਉਹ ਜਾ ਕੇ ਬਹੁਤ ਹੀ ਵਿਚਾਰਾਂ ਆਪ ਜੀ ਨੇ ਵੀ ਦੇਖੀਆਂ ਹੋਣਗੀਆਂ ਫੇਸਬੁੱਕ ਤੇ, ਇੰਸਟਾਗ੍ਰਾਮ ਤੇ, YouTube ਤੇ, ਕਿ ਬਹੁਤ ਸੰਗਤਾਂ ਜਦੋਂ ਉੱਥੇ ਦਰਸ਼ਨ ਕਰਦੀਆਂ ਨੇ ਤਾਂ ਅੱਖਾਂ ਨਮ ਹੋ ਜਾਂਦੀਆਂ ਨੇ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਭਾਈ ਸਾਹਿਬ ਜੀ ਸਾਡੇ ਬਹੁਤ ਸਤਿਕਾਰਯੋਗ ਜਥੇਦਾਰ ਬਾਬਾ ਜਗਜੀਤ ਸਿੰਘ ਜੀ ਪੰਥ ਅਕਾਲੀ ਗੁਰੂ ਨਾਨਕ ਦਲ ਦੇ ਮੁੱਖ ਸੇਵਾਦਾਰ ਆਪਣੇ ਵਿੱਚ ਵਿਰਾਜਮਾਨ ਨੇ। ਉਹਨਾਂ ਪਾਸੋਂ, ਭਾਈ ਗੁਰਜੀਤ ਸਿੰਘ ਹੋਰਾਂ ਪਾਸੋਂ ਸ਼ਬਦ ਦੀ ਆਪਾਂ ਸ਼ਬਦ ਸਰਵਣ ਕਰੀਏ। ਉਪਰੰਤ ਅਰਦਾਸ ਬੇਨਤੀ ਹੋਵੇਗੀ। ਨਵੇਂ ਸਾਲ ਨੂੰ ਜੀ ਆਇਆਂ ਆਖਦਿਆਂ ਹੋਇਆਂ ਆਪਾਂ ਸਾਰਿਆਂ ਨੇ ਅਰਦਾਸਾਂ ਕਰਨੀਆਂ ਨੇ, ਸੱਚੇ ਪਾਤਸ਼ਾਹ ਜੀ ਇਹ ਨਵਾਂ ਸਾਲ ਸਾਡੀ ਜ਼ਿੰਦਗੀ ਵਿੱਚ ਖੁਸ਼ੀਆਂ ਖੇੜੇ ਸੁੱਖ ਆਨੰਦ ਲੈ ਕੇ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਲਾ ਨੂਰ ਉਪਾਇਆ, ਅਵਲ ਅੱਲਾ ਨੂਰ ਉਪਾਇਆ, ਅਵਲ ਅੱਲਾ ਨੂਰ ਉਪਾਇਆ। ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਅਵਲ ਅੱਲਾ ਨੂਰ ਉਪਾਇਆ, ਅਵਲ ਅੱਲਾ ਨੂਰ ਉਪਾਇਆ। ਏਕ ਨੂਰ ਤੇ ਸਭ ਜਾਗ ਉਪਜਿਆ, ਸਭ ਜਾਗ ਉਪਜਿਆ। ਏਕ ਨੂਰ ਤੇ ਸਭ ਜਾਗ ਉਪਜਿਆ, ਸਭ ਜਾਗ ਉਪਜਿਆ। ਕੌਣ ਭਲੇ ਕੋ ਮੰਦੇ, ਕੌਣ ਕੋ ਮੰਦੇ। ਅਵਲ ਅੱਲਾ ਨੂਰ ਪਾਇਆ, ਅਵਲ ਅੱਲਾ ਨੂਰ ਉਪਾਇਆ। ਲੋਕ ਪਰਮ ਨਾ ਭੂਲੋ ਪਾਈ, ਨਾ ਭੂਲੋ ਪਾਈ। ਖਾਲਕ ਖਲਕ ਖਲਕ ਮੈਂ ਖਾਲਕ, ਖਲਕ ਮੈਂ ਖਾਲਕ, ਪੂਰ ਰਹਿਓ ਸਭ ਠਾਈ, ਪੂਰ ਰਹਿਓ ਸਭ ਠਾਈ। ਅਵਲ ਅੱਲਾ ਨੂਰ ਪਾਇਆ, ਅਵਲ ਅੱਲਾ ਨੂਰ ਪਾਇਆ। ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ। ਅਵਲ ਅੱਲਾ ਨੂਰ ਪਾਇਆ, ਅਵਲ ਅੱਲਾ ਨੂਰ ਪਾਇਆ। ਮਾਟੀ ਏਕ ਅਨੇਕ ਪਾਂ, ਅਨੇਕ ਭਾਂਤ ਕਰ ਸਾਜੀ ਸਾਜਨ ਹਾਰ, ਸਾਜੀ ਸਾਜਨ ਹਾਰ। ਨਾ ਕਛ ਪੋਚ ਮਾਟੀ ਕੇ ਭਾਂਡੇ, ਮਾਟੀ ਕੇ ਭਾਂਡੇ, ਨਾ ਕਛ ਪੋਚ ਕੁੰਭਾਰ, ਨਾ ਕਛ ਪੋਚ ਕੁੰਭਾਰ। ਅਵਲ ਅੱਲਾ ਨੂਰ ਉਪਾਇਆ। ਅਵਲ ਅੱਲਾ ਨੂਰ ਉਪਾਇਆ, ਅਵਲ ਅੱਲਾ ਨੂਰ ਉਪਾਇਆ। ਕੁਦਰਤ ਕੇ ਸਭ ਬੰਦੇ ਏਕ ਨੂਰ ਤੇ ਸਭ ਜਗ ਉਪਜਿਆ, ਏਕ ਨੂਰ ਤੇ ਸਭ ਜਗ ਉਪਜਿਆ। ਕੌਣ ਭਲੇ ਕੋ ਮੰਦੇ, ਕੌਣ ਭਲੇ ਕੋ ਮੰਦੇ। ਅਵਲ ਅੱਲਾ ਨੂਰ ਉਪਾਇਆ, ਅਵਲ ਅੱਲਾ ਨੂਰ ਉਪਾਇਆ। ਸਭ ਮੈਂ ਸੱਚਾ ਏਕੋ ਸੋਈ, ਸਭ ਮੈਂ ਸੱਚਾ ਏਕੋ ਸੋਈ, ਏਕੋ ਸੋਈ। ਤਿਸ ਕਾ ਕੀਆ ਸਭ ਕਿਛ ਹੋਈ, ਤਿਸ ਕਾ ਕੀਆ ਸਭ ਕਿਛ ਹੋਈ। ਹੁਕਮ ਪਛਾਨੈ ਸੋ ਏਕੋ ਜਾਣੈ, ਸੋ ਏਕੋ ਜਾਣੈ। ਬੰਦਾ ਕਹੀਐ ਸੋਈ, ਬੰਦਾ ਕਹੀਐ ਸੋਈ। ਅਲਹੁ ਅਲਖ ਨਾ ਜਾਈ ਲਖਿਆ, ਨ ਜਾਈ ਲਖਿਆ। ਗੁਰ ਗੁਰ ਦੀਨਾ ਮੀਠਾ, ਗੁਰ ਗੁਰ ਦੀਨਾ
ਮੀਠਾ।
ਕਹਿ ਕਬੀਰ ਮੇਰੀ ਸ਼ੰਕਾ ਨਾਸੀ, ਸ਼ੰਕਾ ਨਾਸੀ। ਸਰਬ ਨਿਰੰਜਨ ਡੀਠਾ, ਸਰਬ ਨਿਰੰਜਨ ਡੀਠਾ। ਅਵਲ ਅੱਲਾ ਨੂਰ ਉਪਾਇਆ, ਅਵਲ ਅੱਲਾ ਨੂਰ ਉਪਾਇਆ। ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ। ਅਵਲ ਅੱਲਾ ਨੂਰ ਉਪਾਇਆ, ਅਵਲ ਅੱਲਾ ਨੂਰ ਉਪਾਇਆ, ਨੂਰ ਉਪਾਇਆ, ਨੂਰ ਉਪਾਇਆ। ਵਾਹਿਗੁਰੂ। ਆਓ ਜੀ ਤੂੰ ਆਓ ਹਮਾਰੇ, ਹਰ ਜਸ ਸ਼ਰਵਨ ਸੁਨਾਵਨਾ। ਆਓ ਜੀ, ਆਓ ਜੀ ਤੂੰ ਆਓ ਹਮਾਰੇ, ਹਰ ਜਸ ਸ਼ਰਵਨ ਸੁਨਾਵਨਾ, ਹਰ ਜਸ ਸ਼ਰਵਨ ਸੁਨਾਵਨਾ। ਤੁਧ ਆਵਤ ਮੇਰਾ ਮਨ ਤਨ ਹਰਿਆ, ਹਰ ਜਸ ਤੁਮ ਸੰਗ ਗਾਵਨਾ। ਤੁਧ ਆਵਤ ਮੇਰਾ ਮਨ ਤਨ ਹਰਿਆ, ਹਰ ਜਸ ਤੁਮ ਸੰਗ ਗਾਵਨਾ। ਆਓ ਜੀ, ਆਓ ਜੀ ਤੂੰ ਆਓ ਹਮਾਰੇ, ਹਰ ਜਸ ਸ਼ਰਵਨ ਸੁਨਾਵਨਾ, ਹਰ ਜਸ ਸ਼ਰਵਨ ਸੁਨਾਵਨਾ। ਆਓ ਜੀ ਤੂੰ ਆਓ ਹਮਾਰੇ, ਆਓ ਜੀ ਤੂੰ ਆਓ ਹਮਾਰੇ, ਹਰ ਜਸ ਸ਼ਰਵਨ ਸੁਨਾਵਨਾ, ਹਰ ਜਸ ਸ਼ਰਵਨ ਸੁਨਾਵਨਾ। ਆਓ ਜੀ ਤੂੰ ਆਓ ਹਮਾਰੇ, ਹਰ ਜਸ ਸ਼ਰਵਨ ਸੁਨਾਵਨਾ, ਹਰ ਜਸ ਸ਼ਰਵਨ ਸੁਨਾਵਨਾ। ਸੰਤ ਕਿਰਪਾ ਤੇ ਹਿਰਦੈ ਵਾਸ, ਦੂਜਾ ਭਾਉ ਮਿਟਾਵਨਾ। ਸੰਤ ਕਿਰਪਾ ਤੇ ਹਿਰਦੈ ਵਾਸ, ਦੂਜਾ ਭਾਉ ਮਿਟਾਵਨਾ। ਭਗਤ ਦਇਆ ਤੇ ਬੁੱਧ ਪ੍ਰਗਾਸ, ਦੁਰਮਤ ਦੋਖ ਤਜਾਵਨਾ। ਦੁਰਮਤ ਦੋਖ ਤਜਾਵਨਾ। ਦਰਸ਼ਨ ਭੇਟਤ ਹੋਤ ਪੁਨੀਤਾ, ਪੁਨਰਪ ਗਰਭ ਨ ਪਾਵਨਾ। ਦਰਸ਼ਨ ਭੇਟਤ ਹੋਤ ਪੁਨੀਤਾ, ਪੁਨਰਪ ਗਰਭ ਨ ਪਾਵਨਾ। ਆਓ ਜੀ, ਆਓ ਜੀ, ਤੂੰ ਆਓ ਹਮਾਰੇ, ਹਰ ਜਸ ਸ਼ਰਵਨ ਸੁਨਾਵਨਾ, ਹਰ ਜਸ ਸ਼ਰਵਨ ਸੁਨਾਵਨਾ, ਹਰ ਜਸ ਸ਼ਰਵਨ ਸੁਨਾਵਨਾ, ਹਰ ਜਸ ਸ਼ਰਵਨ ਸੁਨਾਵਨਾ। ਨੌ ਨਿਤ ਰਿੱਧ ਸਿੱਧ ਪਾਈ, ਜੋ ਤੁਮਰੈ ਮਨ ਪਾਵਨਾ। ਸੰਤ ਬਿਨਾ ਮੈਂ ਥਾਉ ਨ ਕੋਈ, ਅਵਰ ਨ ਸੂਝੈ ਜਾਵਨਾ।
ਮੋਹਿ ਨਿਰਗੁਣ ਕੋ ਕੋਇ ਨਾ ਰਾਖੈ। ਮੋਹਿ ਨਿਰਗੁਣ ਕੋ ਕੋਇ ਨਾ ਰਾਖੈ। ਮੋਹਿ ਨਿਰਗੁਣ ਕੋ ਕੋਇ ਨਾ ਰਾਖੈ। ਸੰਤਾਂ ਸੰਗ ਸਮਾਵਨਾ। ਸੰਤਾਂ ਸੰਗ ਸਮਾਵਨਾ। ਕਹੋ ਨਾਨਕ ਗੁਰ ਚਲਤ ਦਿਖਾਇਆ, ਮਨ ਮਦ ਹਰ ਹਰ ਰਾਵਨਾ। ਕਹੋ ਨਾਨਕ ਗੁਰ ਚਲਤ ਦਿਖਾਇਆ, ਮਨ ਮਦੇ ਹਰ ਹਰ ਰਾਵਨਾ। ਆਓ ਜੀ ਤੂੰ ਆਓ ਹਮਾਰੇ, ਹਰ ਜਸ ਸ਼ਰਵਨ ਸੁਨਾਵਨਾ, ਹਰ ਜਸ ਸ਼ਰਵਨ ਸੁਨਾਵਨਾ। ਆਓ ਜੀ ਤੂੰ ਹਰ ਜਸ ਸ਼ਰਵਨ ਸੁਨਾਵਨਾ। ਆਓ ਜੀ ਤੂੰ ਹਰ ਜਸ ਸ਼ਰਵਨ ਸੁਨਾਵਨਾ। ਆਓ ਜੀ ਤੂੰ ਹਰ ਜਸ ਸ਼ਰਵਨ ਸੁਨਾਵਨਾ। ਸਤ ਸੰਗਤ ਜੀ, ਗਿਣਤੀ ਦੇ ਅੱਠ ਨੌਂ ਮਿੰਟ ਰਹਿ ਗਏ ਨੇ ਜੋ ਨਵਾਂ ਸਾਲ ਦੋ ਹਜ਼ਾਰ ਛੱਬੀ ਜਿਸ ਦੀ ਆਮਦ ਵਾਸਤੇ ਅਸੀਂ ਸਾਰੇ ਇਕੱਤਰ ਹੋਏ ਹਾਂ। ਇੱਕ ਦੋ ਬੇਨਤੀਆਂ ਕਰਕੇ ਫਿਰ ਆਪਾਂ ਸਾਰਿਆਂ ਨੇ ਸ਼ਬਦ ਦੇ ਸ਼ਿਵਾ ਬਰ ਮੋਹਿ ਹੈ ਸ਼ੁਭ ਕਰਮਨ ਤੇ ਕਬਹੂ ਨਾ ਟਰੋ, ਸਾਰੀ ਸੰਗਤ ਨੇ ਰਲ ਕੇ ਪੜ੍ਹਨਾ ਹੈ, ਜਾਪ ਕਰਨਾ ਹੈ। ਜਿਸ ਤਰ੍ਹਾਂ ਆਪ ਸਰਬੱਤ ਸੰਗਤਾਂ ਨੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਮਨਾਏ ਹਨ, ਸਾਰੀ ਸੰਗਤ ਨੇ ਮਿਲ ਕੇ ਬਹੁਤ ਸੰਗਤਾਂ ਨੇ ਸੁਖਮਨੀ ਸਾਹਿਬ ਜੀ ਦੇ ਜਾਪ ਗੁਰਦੁਆਰਾ ਸਾਹਿਬ ਆਣ ਕੇ, ਖਾਸ ਕਰਕੇ ਬੀਬੀਆਂ ਨੇ, ਭੈਣਾਂ ਨੇ, ਭਰਾਵਾਂ ਨੇ ਵੀ ਜੋ ਹਾਜ਼ਰੀ ਭਰੀ ਹੈ ਪਿਛਲੇ ਤਕਰੀਬਨ ਦੋ ਢਾਈ ਹਫ਼ਤਿਆਂ ਤੋਂ ਲਗਾਤਾਰ, ਬਹੁਤ ਮਨ ਵੀ ਖੁਸ਼ ਹੋਇਆ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਵੀ ਹੈ। ਜਥੇਦਾਰ ਬਾਬਾ ਹਰੀ ਸਿੰਘ ਜੀ ਜੋ ਮੁੱਖ ਗ੍ਰੰਥੀ ਸਿੰਘ ਇੱਥੇ ਦਾਸ ਦੇ ਪਿਤਾ।